اکٹھے ہو کے تراں گے۔ ایتھے اج اکٹھ کر لیا، کل نوں ہور گلاں کرن لگ گئے۔
پنجابی بندہ، ان پڑھ جیہا بندہ واں۔ باقی تہانوں ایہہ دس دیندے آں وی میری 81 ਸਾਲ ਦੀ ਉਮਰ ਆ, 50 ਸਾਲ ਹੋ ਗਏ ਮੈਨੂੰ ਭੁੱਕੀ ਖਾਂਦੇ ਨੂੰ।
ٹھیک ہے بابا۔
50 ਸਾਲਾਂ ਦੇ ਵਿੱਚ ਸਾਡੇ ਖੇਤ ਦੇ ਵਿੱਚ 40 ਘਰ ਤੇ ਸੀ, 40 ਘਰ। ਔਰ 40 ਘਰ ਐਂ ਰਹਿੰਦੇ ਤੇ ਕੋਈ ਐਂ ਨਹੀਂ ਸੀ ਪਤਾ ਹੁੰਦਾ ਵੀ ਚਾਚੇ ਦਾ ਮੁੰਡਾ ਜਾਂ ਤਾਏ ਦਾ ਮੁੰਡਾ ਜਾਂ ਭਰਾ ਨੇ ਸਕੇ ਸਕੇ, ਬਿਲਕੁਲ ਇੱਕ ਮੁੱਠੀ 'ਚ। ਔਰ ਫਿਰ ਉਹਨੂੰ ਮਤਲਬ ਕਿ ਤੁਸੀਂ ਇਹ ਸਮਝ ਲਓ ਵੀ ਭੁੱਕੀ ਨੂੰ ਕਿਵੇਂ ਮਾੜਾ ਕਹਿ ਦੋਗੇ। ਸਾਡੇ ਘਰ ਦੇ ਵਿੱਚ ਉਹ ਕਲੇਸ਼ ਨੇ, ਇੱਕ ਇੱਕ ਘਰ ਦੇ ਛੇ ਛੇ, ਸੱਤ ਸੱਤ, ਅੱਠ ਅੱਠ ਮੁੰਡੇ ਨੇ, ਛੇ ਛੇ ਕੁੜੀਆਂ ਨੇ। ਦੇਖੋ, ਕੋਈ ਵੀ ਆ, ਇਹ ਜਿਹੜਾ ਨਸ਼ਾ ਨਾ, ਇਹ ਨਸ਼ੇ 'ਚ ਨਹੀਂ ਗਿਣਿਆ ਜਾਂਦਾ। ਨਸ਼ੇ ਤਾਂ ਤਾਂ ਗਿਣਿਆ ਜਾਵੇ ਵੀ ਅਸੀਂ ਖਾ ਲਿਆ ਤਾਂ ਗਿਰ ਕੇ ਸਾਨੂੰ ਚੱਕ ਕੇ ਲੈ ਕੇ ਆਇਆ। ਉਹ ਬਾਈ ਜੀ, ਜਿਹੜੇ ਅੱਜ ਸਾਡੇ ਛੇ ਪਿੰਡਾਂ ਦੇ ਵਿੱਚ ਕੋਈ ਦਾਰੂ ਦਾ ਠੇਕਾ ਨਹੀਂ ਹੈਗਾ। ਕਿਉਂ ਨਹੀਂ ਦਾਰੂ ਦਾ ਠੇਕਾ ਹੈਗਾ? ਉੱਥੇ ਕੋਈ ਪੀਂਦਾ ਹੀ ਨਹੀਂ। ਜੇ ਕੋਈ ਪੀਊ ਨਹੀਂ ਬਾਈ ਜੀ, ਉਹਨੂੰ ਲੈਂਦਾ ਕਿਹੜਾ ਹੈ? ਉੱਥੇ ਸਰਕਾਰ ਠੇਕਾ ਖੋਲ੍ਹੂ ਹੀ ਕਾਹਤੇ? ਠੇਕਾ ਤਾਂ ਤਾਂ ਖੋਲ੍ਹੂ ਨੇ ਜੀ ਦਾਰੂ ਵਿਕੂ। ਇੱਕ ਦੋ ਵਾਰੀ ਉਹਨਾਂ ਨੇ ਖੋਲ੍ਹ ਕੇ ਦੇਖੇ ਨੇ, ਜਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਬੈਠੇ ਰਹਿੰਦੇ ਆ। ਉਹ ਕਹਿੰਦੇ ਜੀ ਕੁਛ ਨਹੀਂ ਵੱਟਿਆ। ਉਹ ਕਹਿੰਦਾ ਠੇਕਾ ਚੱਕ ਲਓ, ਫਿਰ ਚੱਲੀਏ, ਇੱਥੇ ਨਹੀਂ ਕੋਈ ਵਿਕਣਾ। ਭੁੱਕੀ ਬਥੇਰੀ ਵਿਕਦੀ ਆ, ਜਿੰਨੀ ਮਰਜ਼ੀ ਲੈ ਲਓ, ਅਫੀਮ ਲੈ ਲਓ। ਇਹ ਚੀਜ਼ਾਂ ਮਤਲਬ ਕਿ ਹਰ ਬੰਦੇ ਦੇ ਵਾਸਤੇ ਇੱਕ ਦਵਾਈ ਦੀ ਤਰ੍ਹਾਂ ਵਰਤੇ ਤਾਂ ਮਾੜੀ ਚੀਜ਼ ਨਹੀਂ, ਇਹ ਦਵਾਈ ਆ। ਲੇਕਿਨ ਜਿਹੜੇ ਚਿੱਟੇ ਵਾਲੇ ਨੇ, ਅਸੀਂ 40 ਘਰ ਐਂ ਇਕੱਠੇ ਰਹਿੰਦੇ ਸੀ, ਜਿਹੜੇ ਹੁਣ ਸਾਡੇ ਆਪਦੇ ਜੰਮੇ ਨੇ, ਮੈਂ ਤੈਨੂੰ ਆਪਦੇ ਜੰਮੇ ਦੀ ਗੱਲ ਦੱਸ ਦਿੰਦਾ। ਜੇ ਤਾਂ ਉਹਨੂੰ ਮਿਲ ਜਾਂਦਾ ਚਿੱਟਾ, ਫੇਰ ਤਾਂ ਉਹ ਰਹਿੰਦਾ ਬੜਾ ਖੁਸ਼, ਮੂੰਹ ਆਇਆ ਮੂੰਹ ਚੁੰਮਦਾ ਫਿਰੂਗਾ। ਲੇਕਿਨ ਜੇ ਨਾ ਮਿਲੇ, ਫੇਰ ਆਦਾ ਮਾਂ ਦਾ ਗਲ ਫੜੂਗਾ, ਨਹੀਂ ਪਿਓ ਤਾਂ ਕਿਤੇ ਗਿਆ ਹੀ ਨਹੀਂ, ਉਹਦਾ ਗਲ ਫੜੂਗਾ। ਬਾਈ ਜੀ, ਜਿਹਦੇ ਗਲ ਦੇ ਵਿੱਚ ਦੀ ਲੰਘ ਗਿਆ, ਜਦੋਂ ਉਹ ਆਊਗਾ ਨਾ, ਉਹਦੇ ਹੱਥ 'ਚ ਪੈਸੇ ਆਉਣਗੇ, ਉਹ ਚਿੱਟਾ ਪੀਊਗਾ ਤੇ ਉਹਦਾ ਜਿੰਨਾ ਮਰਜ਼ੀ ਜ਼ੋਰ ਲਾ ਲਿਓ। ਅਸੀਂ ਭਾਈ ਪੱਟਿਆ ਕੇ ਦੇਖਿਆ, ਮੈਨੂੰ 8 ਸਾਲ ਹੋ ਗਏ ਇਹ ਕੰਮ ਆਪਦੇ ਬੱਚਿਆਂ ਨਾਲ ਪੀਂਦਿਆਂ ਨੂੰ। 8 ਸਾਲ ਹੋ ਗਏ ਮੁੰਡੇ ਨੂੰ ਪੀਂਦੇ ਨੂੰ। ਬਾਹਰ ਗਿਆ ਸੀ, 10 ਸਾਲ ਲਾ ਕੇ ਆਇਆ ਸੀਗਾ, ਉਹ ਪੈਸੇ ਲਿਆ ਸੀ ਕਿੰਨੇ ਅਣਗਿਣਤੀ। ਇਹ ਰੱਬ ਜਾਣੇ ਵੀ ਉਹਦੇ ਬਾਹਰ ਉਹਦੀ ਗੱਡੀ ਗੁੱਡੀ ਲਈ ਹੋਈ ਸੀ, ਦੱਸਦਾ ਸੀਗਾ। ਲੇਕਿਨ ਉਹਨੇ 5 ਰੁਪਈਏ ਨਹੀਂ ਕੰਮ ਚਲਾਏ, ਹੱਥ ਚਿੱਟੇ 'ਚ। 15 ਸਾਥੀ ਨੇ, 15 ਸਾਥੀ, ਜਿਹਦੇ ਵਿੱਚੋਂ ਇੱਕੋ ਹੀ ਰਹਿ ਗਿਆ, 14 ਮਰ ਗਏ ਵੀਰੇ। ਮੈਂ ਆਪਦੇ ਹੱਥਾਂ ਨਾਲ ਬਣਾਏ ਨੇ, ਉਹ ਮੈਂ ਆਪਦੇ ਹੱਥਾਂ ਨਾਲ ਐਸੀਆਂ ਮਾਵਾਂ ਰੋਂਦੀਆਂ ਦੇਖੀਆਂ ਨੇ, ਜਿਹੜੀਆਂ ਤੁਸੀਂ ਕਹੋਗੇ ਜੇ ਉਹਨਾਂ ਦੀ ਕੋਈ ਕੂਕਾਂ ਸੁਣੇ ਤਾਂ ਭਾਈ ਕੋਈ ਚਿੱਟੇ ਦੇ ਨੇੜੇ ਨਾ ਜਾਵੇ ਬੱਚਾ, ਕੋਈ ਚਿੱਟੇ ਦੇ ਨੇੜੇ ਨਾ ਜਾਵੇ। ਜੇ ਕੋਈ ਬੱਚਾ ਨੇੜੇ ਜਾਂਦਾ, ਉਹਨੂੰ ਬੜਾ ਮੁਸ਼ਕਲ ਹੋ ਜਾਂਦਾ। ਔਰ ਜਿਹਦੇ ਘਰ ਦਾ ਹੀ ਕੰਨਾਂ ਦੀ ਲੰਘ ਜਾਂਦਾ, ਉਹ ਫਿਰ ਇਹ ਨਹੀਂ ਕਹਿ ਸਕਦਾ ਬਈ ਮੈਂ ਪੀਂਦਾ ਨਹੀਂ। ਨਾ, ਜਦੋਂ ਉਹਨੂੰ ਕੋਈ ਮਾਂ ਪਿਓ ਬਿੱਲ ਭਰਨ ਨੂੰ ਪੈਸੇ ਦੇ, ਬਿੱਲ ਤਾਂ ਭਰਿਆ ਗਿਆ ਕਿ ਉਹ ਸ਼ਾਮ ਨੂੰ ਭਰ ਦੇਣਾ ਉਹਨੇ, ਉਹਨੇ ਚਿੱਟਾ ਹੀ ਪੀ ਕੇ ਆਉਣਾ ਕਿ ਬਿੱਲ ਕਿਹੜਾ। ਜੇ ਘਰੇ ਸਿਲੰਡਰ ਪਿਆ ਵਾ, ਤੁਸੀਂ ਨਹੀਂ ਕੋਈ ਦਿੰਦੇ, ਤਾਂ ਸਿਲੰਡਰ ਸ਼ਾਮ ਨੂੰ ਗਾਇਬ ਹੋਊਗਾ ਘਰੋਂ। ਇਹ ਸਾਡੇ ਆਪਣੇ ਨਾਲ ਬੀਤੀਆਂ ਹੋਈਆਂ ਵੀਰੇ, ਉਹ ਤੁਹਾਨੂੰ ਦੱਸਦੇ ਆ, ਅਸੀਂ ਕਿਸੇ ਨੂੰ ਕੁਝ ਨਹੀਂ ਕਹਿੰਦੇ, ਲੇਕਿਨ ਮੇਰੇ ਹੱਥਾਂ ਦੇ ਵਿੱਚ 14 ਮੁੰਡੇ ਆਏ ਗਏ ਨੇ। ਮੈਂ ਤੁਸੀਂ ਯਕੀਨ ਕਰਿਓ ਬਈ ਇੱਕ ਰੋਣਾ ਨਿਕਲਦਾ ਤਾਂ ਨਿਕਲਦੀ ਆ। ਹਾਂ ਵੀਰੇ, ਬਹੁਤ ਬਹੁਤ ਮਿਹਰਬਾਨੀ। ਖਸਖਸ ਖੇਤੀ ਜਿੰਦਾਬਾਦ। ਖਸਖਸ ਖੇਤੀ ਲਓ।
ਜਿੰਦਾਬਾਦ।
ਬਹੁਤ ਬਹੁਤ ਧੰਨਵਾਦ ਆ, ਬਾਪੂ ਮਲੇਰਕੋਟਲੇ ਤੋਂ ਪਹੁੰਚੇ ਆ, ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ। ਔਰ ਬਾਈ ਬੌਬੀ ਸਿੱਧੂ, ਜਿਨ੍ਹਾਂ ਨੇ ਬਾਈ ਰੱਬੀ ਗੀਤ ਗਾਇਆ ਖੇਤੀ ਖਸਖਸ ਦੀ, ਆਪਣੇ ਸਾਰਿਆਂ ਦਾ ਗੀਤ ਆ, ਸਾਰਿਆਂ ਦੇ ਬੋਲ ਆ, ਬਾਈ ਸ਼ਮਸ਼ੇਰ ਮੱਲ੍ਹੀ ਜੀ ਦਾ ਲਿਖਿਆ ਹੋਇਆ। ਔਰ ਇਹਨਾਂ ਨੇ ਇੱਕ ਅਹਿਦ ਕੀਤਾ ਕਿ ਜਿਹੜੇ ਗੀਤ ਦੇ ਰਾਹੀਂ ਜਿਹੜਾ ਕਿ ਪੰਜਾਬ ਦੀ ਗੱਲ ਕੀਤੀ ਜਾਵੇ, ਨੌਜਵਾਨੀ ਦੀ ਗੱਲ ਕੀਤੀ ਜਾਵੇ, ਉਹ ਗੀਤ ਦੇ ਦੋ ਬੋਲ ਆਪ ਜੀ ਦੇ ਸਾਰਿਆਂ ਦੇ ਨਾਲ ਸਾਂਝੇ ਕਰਨਗੇ ਬਾਈ ਬੌਬੀ ਸਿੱਧੂ ਫੂਲ ਤੋਂ।
ਬਹੁਤ ਬਹੁਤ ਧੰਨਵਾਦ ਜੀ, ਜਿੰਨੀਆਂ ਵੀ ਸਤਿਕਾਰਯੋਗ ਸ਼ਖਸੀਅਤਾਂ ਪਹੁੰਚੀਆਂ ਨੇ, ਬਾਈ ਰੱਬੀ ਕੰਦੋਲਾ ਜੀ, ਜੱਸ ਬਜਿਆਣਾ, ਸੂਬਾ ਪ੍ਰਧਾਨ ਬਾਈ ਜਗਮੀਤ ਸਿੰਘ ਜੱਗਾ ਜੀ, ਤੇ ਸਾਰੇ ਹੀ ਜਿੰਨੇ ਵੀਰ ਇੱਥੇ ਪਹੁੰਚੇ ਨੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਆਪਣਾ ਖੇਤੀ ਖਸਖਸ ਦੀ, ਜੋ ਕਿ ਫਿਲਮੀ ਆਰਟਿਸਟ ਸ਼ਮਸ਼ੇਰ ਸਿੰਘ ਮੱਲ੍ਹੀ ਸਾਹਿਬ ਦਾ ਲਿਖਿਆ ਹੋਇਆ, ਦੋ ਚਾਰ ਲਾਈਨਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਆ। ਪ੍ਰਧਾਨ ਜੀ ਆਜੋ, ਬਾਈ ਜੀ ਆਜੋ, ਬੱਬੀ ਜੀ। ਸਾਡੇ ਮੈਡਮ ਅੰਮ੍ਰਿਤ ਕੌਰ ਜੀ, ਬਹੁਤ ਧੰਨਵਾਦ ਕਰਦੇ ਤੁਸੀਂ ਪਹੁੰਚੇ। ਹਾਂਜੀ, ਆਜੋ ਪ੍ਰਧਾਨ। ਬਾਕੀ ਸੁਣਿਓ ਤੁਹਾਡੀ। ਝੋਨਾ ਵੱਢ ਕੇ ਬੀਜ ਲੈ ਡੋਡੇ, ਵੇ ਨਾ ਹੱਥ ਦੁਖਣ ਨਾ ਗੋਡੇ। ਝੋਨਾ ਵੱਢ ਕੇ ਬੀਜ ਲੈ ਡੋਡੇ, ਵੇ ਨਾ ਹੱਥ ਦੁਖਣ ਨਾ ਗੋਡੇ। ਕਾਹਨੂੰ ਨਾਲ ਮੰਜੀ ਦੇ ਜੁੜਿਆ ਰਹਿਨਾ ਬਣ ਕੇ ਕੋਹੜੀ ਵੇ। ਸਾਰਾ ਦਿਨ ਤੂੰ ਕਰਦਾ ਰਹਿਨਾ ਬੌੜੀ ਬੌੜੀ ਵੇ। ਸਾਰਾ ਦਿਨ ਤੂੰ ਕਰਦਾ ਰਹਿਨਾ ਬੌੜੀ ਬੌੜੀ ਵੇ। ਹੋ ਤੇਰਾ ਜਮਾਂ ਮਸ਼ਵਰਾ ਪੱਕਾ, ਲਾ ਹੁਣ ਮਾਨ ਸਾਹਿਬ ਨੂੰ ਧੱਕਾ। ਕਹਿ ਕੇ ਛੋਟ ਦਵਾ ਦੇ ਮੈਨੂੰ, ਵਿਸਵਾ ਇੱਕ ਮੈਂ ਲਾ ਲਾਂ ਨੀ। ਕੰਮ ਨੂੰ ਇੱਕ ਗਿਣਨ ਨਹੀਂ ਦਿੰਦਾ, ਅਮਲੀ ਮਾਰੂ ਛਾਲਾਂ ਹੋ ਚੱਲ ਹੁਣ ਮਾਨ ਤਾਈਂ ਸਮਝਾਈਏ, ਡੋਡੇ ਬੀਜ ਪੰਜਾਬ ਬਚਾਈਏ। ਚਿੱਟੇ ਨਾਲ ਜਵਾਨੀ ਰੁੜ੍ਹ ਗਈ, ਹੋ ਗਏ ਘਰ ਕਈ ਖਾਲੀ ਵੇ। ਟੀਕੇ ਗੋਲੀਆਂ ਘਰ ਘਰ ਵੜ ਗਏ, ਮੂੰਹ ਤੋਂ ਉੱਡ ਗਈ ਲਾਲੀ ਵੇ। ਟੀਕੇ ਗੋਲੀਆਂ ਘਰ ਘਰ ਵੜ ਗਏ, ਮੂੰਹ ਤੋਂ ਉੱਡ ਗਈ ਲਾਲੀ ਵੇ। ਸਰਿੰਜਾਂ ਲਾ ਨਸ਼ੇ ਦੀਆਂ ਮਰਦੇ, ਖਾ ਕੇ ਪੋਸਤ ਕੰਮ ਨੇ ਕਰਦੇ। ਹਿੰਮਤਾਂ ਵਿੱਚ ਦਵਾਈਆਂ ਪੈਂਦੀ, ਹਿੰਮਤਾਂ ਵਿੱਚ ਦਵਾਈਆਂ ਪੈਂਦੀ, ਨਾ ਕਦੇ ਦੌਰਾ ਪੈਂਦਾ ਨੀ। ਜੇ ਸੱਚੀ ਹੋਈ ਗੱਲ ਤਾਂ ਤਾੜੀਆਂ ਮਾਰਿਓ। ਗਾੜ੍ਹਾ ਖੂਨ ਬੰਦੇ ਦਾ ਹੋ ਜੇ, ਉਹ ਵੀ ਪਤਲਾ ਰਹਿੰਦਾ ਨੀ। ਗਾੜ੍ਹਾ ਖੂਨ ਬੰਦੇ ਦਾ ਹੋ ਜੇ, ਉਹ ਵੀ ਪਤਲਾ ਰਹਿੰਦਾ ਨੀ। ਹੋ ਸੁਣਿਆ ਅਧਰੰਗ ਤੋਂ ਇਹ ਬਚਾਵੇ, ਘੋਲ ਕੇ ਤੁਰਤ ਜੇ ਕੋਈ ਪਿਆਵੇ। ਛੱਤੀਆਂ ਰੋਗਾਂ ਦੀ ਇਹ ਦਾਰੂ ਜਿਸ ਤੇ ਰੋਕ ਲਗਾਈ ਵੇ। ਅਸਲੀ ਖਾਣ ਪੀਣ ਦੀ ਚੀਜ਼ ਤਾਂ ਬਈ ਰੱਬੀ ਜੀ ਐਵੇਂ ਬੰਦ ਕਰਾਈ ਵੇ। ਅਸਲੀ ਖਾਣ ਪੀਣ ਦੀ ਚੀਜ਼ ਤਾਂ ਐਵੇਂ ਬੰਦ ਕਰਾਈ ਵੇ। ਓ ਜੱਗੇ ਪ੍ਰਧਾਨ ਤਾਈਂ ਗੱਲ ਪਹੁੰਚਾਈਏ, ਜੱਗੇ ਪ੍ਰਧਾਨ ਤਾਈਂ ਗੱਲ ਪਹੁੰਚਾਈਏ, ਕੰਨ ਵਿੱਚ ਗੌਰਮੈਂਟ ਦੇ ਪਾਈਏ। ਖੇਤੀ ਪੋਸਤ ਨੀ ਆਪਾਂ ਕਰੀਏ, ਖੇਤੀ ਪੋਸਤ ਨੀ ਆਪਾਂ ਕਰੀਏ, ਬਚਣੀ ਫੇਰ ਜਵਾਨੀ ਨੀ। ਮੱਲੀ ਫੂਲ ਵਾਲਾ ਸੱਚ ਕਹਿੰਦਾ, ਨਾਲੇ ਬਚ ਜੂ ਪਾਣੀ ਨੀ। ਮੱਲੀ ਫੂਲ ਵਾਲਾ ਸੱਚ ਕਹਿੰਦਾ, ਨਾਲੇ ਬਚ ਜੂ ਪਾਣੀ ਨੀ। ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਹੈ ਬਾਈ ਦਾ। ਤੇ ਸਾਡੇ ਗੁਰਦੁਆਰਾ ਸਾਹਿਬ ਦੇ ਜਿਹੜੇ ਪਤਵੰਤੇ ਹੈਗੇ ਆ, ਉਹ ਸਰੋਪਿਆਂ ਦੇ ਨਾਲ ਆਏ ਹੋਏ ਸ਼ਖਸੀਅਤਾਂ ਦਾ।